ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਬੀਤੇ ਦਿਨੀ ਆਏ ਬਜਟ ਉਤੇ PM ਕਾਰਨੀ ਦਾ ਵੱਡਾ ਬਿਆਨ, ਕਿਹਾ ਕੈਨੇਡਾ ਨੂੰ ਅਹਿਮ ਫੈਸਲੇ ਲੈਣ ਦੀ ਲੋੜ, ਨਵਾਂ ਬਜਟ ਕੈਨੇਡਾ ਨੂੰ ਆਪਣਾ ਭਵਿੱਖ ਤਿਆਰ ਕਰਨ ਦੀ ਦੇਵੇਗਾ ਸਮਰੱਥਾ। ਕੈਨੇਡਾ ਨੇ ਐਲਾਨੇ ਨਵੇਂ ਇਮੀਗ੍ਰੇਸ਼ਨ ਟੀਚੇ, ਟੈਂਪਰੇਰੀ ਅਤੇ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਹੋਵੇਗੀ ਸੀਮਤ। ਅਗਲੇ 2 ਵਰ੍ਹਿਆਂ ਦੇ ਵਿੱਚ 1 ਲੱਖ ਤੋਂ ਵਧੇਰੇ ਯੋਗ ਸ਼ਰਨਾਰਥੀਆਂ ਨੂੰ PR ਦੇਣ ਦਾ ਅਹਿਦ। ਕੈਨੇਡਾ ਸਰਕਾਰ ਦੇ ਵਿੱਚ ਵੱਡੀ ਫੇਰਬਦਲ, ਕ੍ਰਿਸ ਡ ਆਂਟਰਮੋ ਲਿਬਰਲ ਪਾਰਟੀ 'ਚ ਹੋਏ ਸ਼ਾਮਲ, ਤਾਂ ਆਂਟਰਮੋ ਨੇ ਦੱਸਿਆ ਕੰਜ਼ਰਵੇਟਿਵ ਪਾਰਟੀ ਛੱਡਣ ਦਾ ਕਾਰਨ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਬੁੱਧਵਾਰ ਨੂੰ ਆਪਣੀ ਸਰਕਾਰ ਦਾ ਬਜਟ ਬਾਰੇ ਗੱਲ ਕਰਦੇ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਕਿ ਮੰਗਲਵਾਰ ਨੂੰ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਗਿਆ ਨਵਾਂ ਬਜਟ ਕੈਨੇਡਾ ਨੂੰ ਆਪਣਾ ਭਵਿੱਖ ਤਿਆਰ ਕਰਨ ਦੀ ਸਮਰੱਥਾ ਦੇਵੇਗਾ। ਬੁੱਧਵਾਰ ਨੂੰ ਬਜਟ ਬਾਰੇ ਬੋਲਦਿਆਂ ਕਾਰਨੀ ਨੇ ਕਿਹਾ ਕਿ ਮੌਜੂਦਾ ਸਮਾਂ ਅਜਿਹਾ ਹੈ ਕਿ ਕੈਨੇਡਾ ਨੂੰ ਕੁਝ ਅਹਿਮ ਫੈਸਲੇ ਲੈਣ ਦੀ ਲੋੜ ਹੋਵੇਗੀ। ਉਹਨਾਂ ਇਹ ਵੀ ਕਿਹਾ ਕਿ ਟੈਕਨੋਲੋਜੀ ਤੋਂ ਲੈ ਕੇ ਵਿਸ਼ਵ ਵਪਾਰ ਪ੍ਰਣਾਲੀ ਦੇ ਵਿੱਚ ਆ ਰਹੀਆਂ ਤਬਦੀਲੀਆਂ ਇੱਕ ਠੋਸ ਅਤੇ ਦਲੇਰ ਕਦਮ ਚੁੱਕਣ ਦੀ ਮੰਗ ਕਰ ਰਹੀਆਂ ਨੇ ਅਤੇ ਮੰਗਲਵਾਰ ਦਾ ਬਜਟ ਇਸੇ ਕਦਮ ਦੀ ਤਰਜੁਮਾਨੀ ਕਰਦਾ ਹੈ।
I said a moment ago about what a crucial time this is, and over history of nations, they're punctuated by hinge moments, times when the future hangs in the balance and when our actions must be decisive. Canada is facing one of these moments right now. Technological change is accelerating, the world is more divided and dangerous, and the global trading system is literally being rewired, threatening jobs and businesses under a cloud of uncertainty. These profound changes demand a bold response. And that's what we got yesterday. Canada's new government tabled our first budget. We presented a clear picture of what's happening to our economy and what's being taken from us. It's estimated, you'll find in the budget, it's estimated that U.S. tariffs and the uncertainty that they're creating will cost us around 1.8% of our GDP. Let me translate that. That's about $50 billion lost from our economy, or the equivalent of $1,300 for every Canadian. Now, while we can't control what the U.S. does, we can decide what happens here. This is Canada, and we can build the future we want for ourselves. We can get that money back, And more.
Canada ਦੇ ਵੱਲੋਂ ਆਪਣੇ ਇਸ ਟੀਚੇ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਨੂੰ ਸੀਮਤ ਕਰਨ ਦੀ ਯੋਜਨਾ ਨੂੰ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ ਹੈ। ਟੈਂਪਰੇਰੀ ਰੈਜ਼ੀਡੈਂਟ ਦੀ ਸ਼੍ਰੇਣੀ ਵਿੱਚ ਸਟੱਡੀ ਪਰਮਿਟ ਅਤੇ ਵਰਕ ਪਰਮਿਟ ਹੋਲਡਰਸ ਆਉਂਦੇ ਨੇ ਤੇ ਕੈਨੇਡਾ ਵੱਲੋਂ 2026 ਦੌਰਾਨ 3,85,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਦਾ ਵੀਜ਼ਾ ਦੇਣ ਦੀ ਯੋਜਨਾ ਰੱਖੀ ਗਈ ਹੈ, ਜਿਹਦੇ ਵਿੱਚ 2,30,000 ਸਟੱਡੀ ਪਰਮਿਟ ਅਤੇ 1,55,000 ਵਰਕ ਪਰਮਿਟ ਵਾਲੇ ਬਿਨੈਕਾਰ ਸ਼ਾਮਲ ਹੋਣਗੇ। 2027 ਅਤੇ 2028 ਦੌਰਾਨ 2,20,000 ਸਟੱਡੀ ਪਰਮਿਟ ਹੋਲਡਰ ਅਤੇ 1,50,000 ਵਰਕ ਪਰਮਿਟ ਹੋਲਡਰ ਸਮੇਤ ਕੁੱਲ 3,70,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਬੁਲਾਉਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ। ਇਮੀਗ੍ਰੇਸ਼ਨ ਮੰਤਰਾਲੇ ਦਾ ਦਾਅਵਾ ਹੈ ਕਿ ਇਨ੍ਹਾਂ ਟੀਚਿਆਂ ਦੇ ਵਿੱਚ ਸਟੱਡੀ ਪਰਮਿਟਸ ਦੇ ਮਾਮਲਿਆਂ ਵਿੱਚ 49% ਅਤੇ ਵਰਕ ਪਰਮਿਟ ਦੇ ਲਈ 37% ਦੀ ਕਟੌਤੀ ਕੀਤੀ ਗਈ ਹੈ। 2026 ਤੋਂ 2028 ਦੌਰਾਨ ਸਾਲਾਨਾ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। ਕੈਨੇਡਾ ਵੱਲੋਂ ਅਗਲੇ 3 ਸਾਲਾਂ ਦੇ ਲਈ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ 3,80,000 ਉੱਤੇ ਸਥਿਰ ਕੀਤੇ ਜਾਣ ਦਾ ਸਾਲਾਨਾ ਟੀਚਾ ਮਿੱਥਿਆ ਗਿਆ ਹੈ। ਇਹ ਪਿਛਲੇ ਸਾਲ ਦੇ ਨਾਲੋਂ 4% ਘੱਟ ਹੈ ਤੇ ਇਸ ਸ਼੍ਰੇਣੀ ਵਿੱਚ ਕੈਨੇਡਾ ਵਿੱਚੋਂ ਅਤੇ ਬਾਹਰੋਂ ਸਕਿਲਡ ਵਰਕਰ, ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਤਹਿਤ ਅਰਜ਼ੀਆਂ ਅਤੇ ਸ਼ਰਨਾਰਥੀ ਆਦਿ ਅਰਜ਼ੀਆਂ ਆਉਂਦੀਆਂ ਨੇ। ਕੈਨੇਡਾ ਪਿਛਲੇ 33,000 ਸਕਿਲਡ ਕਾਮਿਆਂ ਨੂੰ PR ਦੇਣ ਦਾ ਪ੍ਰੋਗਰਾਮ ਬਣਾ ਰਿਹਾ ਹੈ। ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ 2026 ਅਤੇ 2027 ਦੌਰਾਨ 33,000 ਸਕਿਲਡ ਕਾਮਿਆਂ ਨੂੰ PR ਦੇਣ ਦੀ ਪਹਿਲ ਕੀਤੀ ਜਾਵੇਗੀ। ਇਸ ਸ਼੍ਰੇਣੀ ਦੇ ਵਿੱਚ ਕੈਨੇਡਾ ਦੇ ਪੇਂਡੂ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਹੁਨਰਮੰਦ ਕਾਮੇ PR ਹਾਸਲ ਕਰ ਸਕਣਗੇ। ਦੱਸਣਯੋਗ ਹੈ ਕਿ ਕੈਨੇਡਾ ਵੱਲੋਂ ਕੁਝ ਖਾਸ ਕਿੱਤੇ ਜਿਵੇਂ ਕਿ ਪਲੰਬਰ, ਇਲੈਕਟ੍ਰੀਸ਼ੀਅਨ ਆਦਿ ਜਿਹੇ ਟ੍ਰੇਡਮੈਨ, ਖੇਤੀਬਾੜੀ ਦੇ ਵਿੱਚ ਕੰਮ ਕਰਦੇ ਕੁਝ ਖਾਸ ਕਾਮੇ, ਹੈਲਥ ਅਤੇ ਐਜੂਕੇਸ਼ਨ ਦੇ ਵਿੱਚ ਕੰਮ ਕਰਦੇ ਕੁਝ ਕਾਮਿਆਂ ਨੂੰ ਪਹਿਲ ਦੇ ਆਧਾਰ ਤੇ ਵੀ PR ਦਿੱਤੀ ਜਾ ਰਹੀ ਹੈ। 2 ਵਰ੍ਹਿਆਂ ਦੌਰਾਨ 1 ਲੱਖ ਤੋਂ ਵਧੇਰੇ ਸ਼ਰਨਾਰਥੀ ਬਿਨੈਕਾਰਾਂ ਨੂੰ ਪੱਕੇ ਕਰਨ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਅਗਲੇ 2 ਵਰ੍ਹਿਆਂ ਦੌਰਾਨ 1,15,000 ਸ਼ਰਨਾਰਥੀ ਬਿਨੈਕਾਰਾਂ ਨੂੰ PR ਮਿਲੇਗੀ। ਮੰਤਰਾਲੇ ਮੁਤਾਬਕ ਇੱਕ ਉਪਰਾਲਾ ਇੱਕ ਵਾਰ ਲਈ ਹੋਵੇਗਾ ਅਤੇ ਅਗਲੇ 2 ਵਰ੍ਹਿਆਂ ਦੌਰਾਨ ਉਕਤ ਟੀਚੇ ਨੂੰ ਪੂਰਾ ਕੀਤਾ ਜਾਵੇਗਾ। ਇਹਦੇ ਵਿੱਚ ਉਹੀ ਬਿਨੈਕਾਰਾਂ ਨੂੰ PR ਮਿਲੇਗੀ ਜਿਨ੍ਹਾਂ ਦੇ ਕਲੇਮ ਨੂੰ ਇਮੀਗ੍ਰੇਸ਼ਨ ਅਤੇ ਰਿਫਿਊਜ਼ੀਜ਼ ਬੋਰਡ ਦੁਆਰਾ ਮਾਨਤਾ ਦਿੱਤੀ ਗਈ ਹੈ। ਵੱਖ-ਵੱਖ ਮਾਹਰਾਂ ਦੇ ਵੱਲੋਂ ਕੈਨੇਡਾ ਵੱਲੋਂ ਜਾਰੀ ਇਮੀਗ੍ਰੇਸ਼ਨ ਟੀਚਿਆਂ ਨੂੰ ਯਥਾਰਥਵਾਦੀ ਕਰਾਰ ਦਿੱਤਾ ਗਿਆ ਹੈ ਤੇ ਇਮੀਗ੍ਰੇਸ਼ਨ ਮਾਹਰ ਰਾਜਵੀਰ ਰਾਓ ਦਾ ਕਹਿਣਾ ਹੈ ਕਿ ਬੇਸ਼ੱਕ ਕੈਨੇਡਾ ਲੰਘੇ ਕੁਝ ਸਮੇਂ ਤੋਂ ਟੈਂਪਰੇਰੀ ਅਤੇ ਪਰਮਾਨੈਂਟ ਰੈਜ਼ੀਡੈਂਟ ਦੀ ਗਿਣਤੀ ਨੂੰ ਸੀਮਤ ਕਰ ਰਿਹਾ, ਪਰ ਨਾਲ ਹੀ ਧਿਆਨ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਵੱਲ ਹੈ। ਰਾਓ ਨੇ ਕਿਹਾ ਕਿ ਇਹ ਟੀਚੇ ਦੇਸ਼ ਦੀ ਮੌਜੂਦਾ ਆਰਥਿਕਤਾ ਦੇ ਨਾਲ ਮੇਲ ਖਾਂਦੇ ਨੇ ਅਤੇ ਘੱਟ ਇਮੀਗ੍ਰੇਸ਼ਨ ਦੇ ਵਿੱਚ ਹੁਨਰਮੰਦ ਕਾਮਿਆਂ ਦਾ ਕੈਨੇਡਾ ਆਉਣਾ ਦੇਸ਼ ਦੀ ਤਰੱਕੀ ਦੇ ਵਿੱਚ ਸਹਾਈ ਹੋ ਸਕਦਾ ਹੈ। ਉਧਰ ਭਾਰਤ ਦੇ ਵਿੱਚ ਬੈਠੇ ਹੋਏ ਬਿਨੈਕਾਰ ਅਤੇ ਮਾਹਰ ਇਹਨਾਂ ਟੀਚਿਆਂ ਤੋਂ ਨਿਰਾਸ਼ ਜਾਪਦੇ ਨੇ। ਮੁਕਤਸਰ ਜ਼ਿਲ੍ਹੇ ਤੋਂ ਇਮੀਗ੍ਰੇਸ਼ਨ ਮਾਹਰ ਰੋਹਿਤ ਕੁਮਾਰ ਦਾ ਕਹਿਣਾ ਹੈ ਕਿ ਲੰਘੇ ਸਾਲ ਤੋਂ ਸਟੱਡੀ ਪਰਮਿਟ ਦਾ ਕੰਮ ਲਗਭਗ ਠੱਪ ਵਾਂਗ ਹੀ ਹੈ ਅਤੇ PR ਦੇ ਲਈ ਵੀ ਕੋਈ ਬਹੁਤੇ ਡਰਾਅ ਨਹੀਂ ਆ ਰਹੇ।
ਨੋਵਾ ਸਕੋਸ਼ੀਆ ਤੋਂ ਐਮਪੀ ਕ੍ਰਿਸ ਡ ਆਂਟਰਮੋ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ ਉਹ ਕੰਜ਼ਰਵੇਟਿਵ ਕਾਕਸ ਛੱਡ ਰਹੇ ਨੇ, ਕਿਉਂਕਿ ਹੁਣ ਉਹਨਾਂ ਨੂੰ ਪੀਅਰ ਪੋਲੀਅਵ ਦੀ ਪਾਰਟੀ ਵਿੱਚ ਆਪਣੀ ਨੁਮਾਇੰਦਗੀ ਮਹਿਸੂਸ ਨਹੀਂ ਹੁੰਦੀ ਅਤੇ ਉਹ ਲੀਡਰ ਦੇ ਨਕਾਰਾਤਮਕ ਰਾਜਨੀਤਿਕ ਰੁਖ ਦੇ ਨਾਲ ਸਹਿਮਤ ਨਹੀਂ ਹਨ। ਉਹਨਾਂ ਨੇ ਕਿਹਾ ਕਿ ਕੁਝ ਹੋਰ ਕੰਜ਼ਰਵੇਟਿਵ ਐਮਪੀ ਵੀ ਇਸੇ ਕਿਸ਼ਤੀ ਦੇ ਵਿੱਚ ਸਵਾਰ ਨੇ ਅਤੇ ਸੰਭਵ ਹੈ ਕਿ ਉਹ ਵੀ ਲਿਬਰਲ ਪਾਰਟੀ ਵਿੱਚ ਸ਼ਾਮਲ ਹੋਣ ਦਾ ਫੈਸਲਾ ਲੈਣਗੇ। ਦ ਆਂਟਰਮੋ ਨੇ ਕਿਹਾ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਮੈਨੂੰ ਇਹ ਅਹਿਸਾਸ ਹੋਇਆ ਸੀ ਕਿ ਮੈਂ ਹੁਣ ਵਿਰੋਧੀ ਧਿਰ ਦੇ ਲੀਡਰ ਦੇ ਵਿਚਾਰਾਂ ਦੇ ਨਾਲ ਇੱਕ ਰਾਏ ਨਹੀਂ ਹਾਂ। ਉਹਨਾਂ ਨੇ ਇਹ ਗੱਲ ਬਜਟ ਪੇਸ਼ ਹੋਣ ਦੇ ਇੱਕ ਦਿਨ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਪ੍ਰੈਸ ਕਾਨਫਰੰਸ ਦੌਰਾਨ ਕਹੀ ਹੈ, ਜਦੋਂ ਉਹ ਲਿਬਰਲ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਵਾਰ ਜਨਤਕ ਤੌਰ ਤੇ ਨਜ਼ਰ ਆਏ।
I wanted to ask you, what was the deciding factor in crossing the floor? And if you could also indulge, how many other Conservatives in your caucus feel the same way that you do?
Well, let's start with the story of how I got here. I would think over the last number of months, I wasn't feeling that I was aligned with the ideals of what the leader of the opposition had been talking about. So I've been sort of relooking at what my career is bringing and what I can do for my constituency. So over the last little bit, talking to many of my friends in the Liberal Party, as Deputy Speaker, I got to know a lot of those members personally, ask questions, see what's going on, and understanding the point that we are in Canadian history, where we are, where it's time to actually try to lead a country, to try to make it better, and not try to knock it down, not to continue to be negative. In my case, as a Nova Scotian, we're always trying to find ways to work together to solve the issues that are important to our communities. And I didn't see it by sitting in the opposition. I saw it by being a part of the government caucus.
Prochaine question.
Sorry, and just in terms of how many other Conservatives feel the same way that you do that are currently sitting in caucus?
Yeah, I would suggest that there probably are those that are in the same boat, but I will let them tell their stories if that time comes.
Ontario ਦੇ ਵਿੱਚ ਦਰਜਨਾਂ ਭਾਰਤੀ ਪ੍ਰਵਾਸੀਆਂ ਦੇ ਨਾਲ ਧੋਖਾਧੜੀ ਕਰਨ ਵਾਲੇ ਧੋਖਾਧੜੀ ਵਾਲੇ ਟਰੱਕ ਡਰਾਈਵਿੰਗ ਸਕੂਲ ਚਲਾਉਣ ਦੇ ਦੋਸ਼ੀ ਪਾਏ ਜਾਣ ਤੋਂ ਬਾਅਦ ਦੋ ਵਿਅਕਤੀਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਨ ਦੀ ਸਜ਼ਾ ਸੁਣਾਈ ਗਈ ਹੈ। ਓਂਟਾਰੀਓ ਦੀ ਸੁਪੀਰੀਅਰ ਕੋਰਟ ਆਫ ਜਸਟਿਸ ਦੇ ਵਿੱਚ 5 ਹਫ਼ਤਿਆਂ ਦੇ ਮੁਕੱਦਮੇ ਤੋਂ ਬਾਅਦ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ $5000 ਤੋਂ ਵੱਧ ਦੀ ਧੋਖਾਧੜੀ ਅਤੇ ਜਾਅਲੀ ਦਸਤਾਵੇਜ਼ ਪੇਸ਼ ਕਰਨ ਦਾ ਦੋਸ਼ੀ ਠਹਿਰਾਇਆ ਗਿਆ ਤੇ ਜਸਟਿਸ ਪੀਅਰ ਰੋਜ਼ਨ ਨੇ ਉਹਨਾਂ ਦੇ ਆਪਰੇਸ਼ਨ ਨੂੰ ਇੱਕ ਵਿਸਤ੍ਰਿਤ ਯੋਜਨਾ ਕਿਹਾ, ਜਿਸ ਨੇ ਲਗਭਗ 100 ਚਾਹਵਾਨ ਟਰੱਕ ਡਰਾਈਵਰਾਂ ਨੂੰ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਅਤੇ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾ ਦਿੱਤਾ ਹੈ।
ਦਾ ਆਂਟਰਮਲ ਦੇ ਲਿਬਰਲ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਾਰਨੀ ਦੀ ਘੱਟ ਗਿਣਤੀ ਸਰਕਾਰ ਬਹੁ ਗਿਣਤੀ ਸਰਕਾਰ ਦੇ ਇੱਕ ਵੋਟ ਹੋਰ ਨੇੜੇ ਹੋ ਗਈ ਹੈ। ਹੁਣ ਲਿਬਰਲ ਸਰਕਾਰ ਬਹੁ ਗਿਣਤੀ ਬਣਨ ਤੋਂ ਦੋ ਸੀਟਾਂ ਪਿੱਛੇ ਰਹਿ ਗਈ ਹੈ। ਓਟਵਾ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਫੈਸਿਲਿਟੀ ਉੱਤੇ ਕਾਰਨੀ ਨੇ ਇਹ ਐਲਾਨ ਕੀਤਾ। ਉਹਨਾਂ ਆਖਿਆ ਕਿ ਕ੍ਰਿਸ ਦਾ ਇਹ ਫੈਸਲਾ ਸਾਡੇ ਦੇਸ਼ ਦੇ ਲਈ ਬਹੁਤ ਹੀ ਕੀਮਤੀ ਤੇ ਅਹਿਮ ਹੈ। ਅਦਾਲਤ ਦੇ ਫੈਸਲੇ ਦੇ ਅਨੁਸਾਰ ਦੋਵੇਂ ਆਦਮੀ ਕਿਊਬੈਕ ਦੇ ਵਿੱਚ ਗੈਰ ਰਜਿਸਟਰਡ ਟਰੱਕ ਡਰਾਈਵਿੰਗ ਸਕੂਲ ਚਲਾਉਂਦੇ ਸਨ, ਜੋ ਨਵੇਂ ਆਉਣ ਵਾਲੇ ਮੁੱਖ ਤੌਰ ਉੱਤੇ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਘਟੀਆ ਸਿਖਲਾਈ ਦਿੰਦੇ ਸਨ। ਇਸ ਜੋੜੇ ਨੇ ਕਲਾਸ ਦੇ ਵਪਾਰਕ ਲਾਇਸੈਂਸ ਦੇ ਲਈ ਓਨਟਾਰੀਓ ਦੀ ਲਾਜ਼ਮੀ ਐਂਟਰੀ ਲੈਵਲ ਸਿਖਲਾਈ ਪ੍ਰਦਾਨ ਕਰਨ ਦਾ ਝੂਠਾ ਦਾਅਵਾ ਕੀਤਾ ਸੀ, ਜੋ ਕਿ ਵੱਡੇ ਟਰੱਕ ਚਲਾਉਣ ਦੇ ਲਈ ਜ਼ਰੂਰੀ ਹੈ। ਜਨਵਰੀ 2019 ਅਤੇ ਮਈ 2021 ਦੇ ਵਿਚਕਾਰ ਉਹਨਾਂ ਨੇ ਓਨਟਾਰੀਓ ਦੇ ਆਵਾਜਾਈ ਮੰਤਰਾਲੇ ਦੁਆਰਾ ਲਾਜ਼ਮੀ 100 ਤੋਂ ਵੱਧ ਘੰਟਿਆਂ ਦੀ ਪ੍ਰਮਾਣਿਤ ਹਦਾਇਤ ਪ੍ਰਦਾਨ ਕੀਤੇ ਬਿਨਾਂ ਹਰੇਕ ਵਿਦਿਆਰਥੀ ਤੋਂ $4000 ਤੋਂ $5000 ਵਸੂਲੇ, ਜੋ ਕਿ ਮਾਰਕੀਟ ਰੇਟ ਤੋਂ ਥੋੜ੍ਹਾ ਘੱਟ ਨੇ। ਜਸਟਿਸ ਰੋਜ਼ਨ ਨੇ ਕਿਹਾ ਕਿ ਅਪਰਾਧੀਆਂ ਨੇ ਉਹਨਾਂ ਦੇ ਵਿਦਿਆਰਥੀਆਂ ਨੂੰ ਉਸ ਸਹੀ ਸਿਖਲਾਈ ਤੋਂ ਵਾਂਝਾ ਕਰ ਦਿੱਤਾ ਜਿਸ ਦੇ ਲਈ ਉਹਨਾਂ ਨੇ ਭੁਗਤਾਨ ਕੀਤਾ ਸੀ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੀਆਂ ਕਾਰਵਾਈਆਂ ਨੇ ਸੜਕ ਉਪਭੋਗਤਾਵਾਂ ਦੀ ਭਲਾਈ ਦੇ ਲਈ ਵਾਧੂ ਜੋਖਮ ਪੈਦਾ ਕੀਤਾ ਅਤੇ ਜਾਇਜ਼ ਟਰੱਕ ਡਰਾਈਵਰਾਂ ਦੀ ਸਾਖ ਨੂੰ ਨੁਕਸਾਨ ਪਹੁੰਚਾਇਆ। ਅਦਾਲਤੀ ਰਿਕਾਰਡਾਂ ਤੋਂ ਪਤਾ ਲੱਗਿਆ ਕਿ ਸਿੰਘ ਜੋੜੇ ਨੇ ਇੱਕ ਰਜਿਸਟਰਡ ਪ੍ਰਾਈਵੇਟ ਕਾਲਜ ਮਾਲਕ ਚਰਨਜੀਤ ਸਿੰਘ ਦਿਓਲ ਅਤੇ ਉਸਦੇ ਪਤੀ ਨੂੰ ਆਵਾਜਾਈ ਮੰਤਰਾਲੇ ਦੇ ਡੇਟਾਬੇਸ ਤੱਕ ਗੈਰ ਕਾਨੂੰਨੀ ਪਹੁੰਚ ਦੇ ਲਈ ਭੁਗਤਾਨ ਕੀਤਾ ਸੀ। ਇਸ ਪਹੁੰਚ ਨੇ ਉਹਨਾਂ ਨੂੰ ਲੋੜੀਂਦੇ ਮਾਪਦੰਡਾਂ ਨੂੰ ਪੂਰਾ ਨਾ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਸੰਪੂਰਨਤਾ ਸਰਟੀਫਿਕੇਟਾਂ ਨੂੰ ਜਾਅਲੀ ਬਣਾਉਣ ਦੀ ਆਗਿਆ ਦਿੱਤੀ ਹੈ। ਅਪਰਾਧੀਆਂ ਨੇ ਵਿਦਿਆਰਥੀਆਂ ਨੂੰ ਪੰਜਾਬੀ ਦੇ ਵਿੱਚ ਸਹੀ ਉੱਤਰ ਸੁਝਾ ਕੇ ਲਿਖਤੀ ਪ੍ਰਕਿਰਿਆਵਾਂ ਦੇ ਵਿੱਚ ਨਕਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਦੁਭਾਸ਼ੀਏ ਹਨੀਫਾ ਖੋਖਰ ਅਤੇ ਉਸਦੇ ਪਤੀ ਮੁਹੰਮਦ ਖੋਖਰ ਦੀ ਵੀ ਵਰਤੋਂ ਕੀਤੀ। ਜਦੋਂ ਕਿ ਸਰਕਾਰੀ ਵਕੀਲਾਂ ਨੇ 5 ਸਾਲ ਦੀ ਕੈਦ ਦੀ ਮੰਗ ਕੀਤੀ ਤੇ ਜੱਜ ਨੇ ਇਸ ਦੀ ਬਜਾਏ 2 ਸਾਲ ਪ੍ਰਤੀ ਦਿਨ ਘੱਟ ਦੀ ਸ਼ਰਤੀਆ ਸਜ਼ਾ ਸੁਣਾਈ ਹੈ ਤੇ ਉਹਨਾਂ ਦੇ ਦੁਬਾਰਾ ਅਪਰਾਧ ਕਰਨ ਦੇ ਘੱਟ ਜੋਖਮ ਦਾ ਹਵਾਲਾ ਦਿੰਦੇ ਹੋਏ ਹਰੇਕ ਆਦਮੀ ਨੂੰ 200 ਘੰਟੇ ਦੀ ਭਾਈਚਾਰਕ ਸੇਵਾ ਪੂਰੀ ਕਰਨੀ ਚਾਹੀਦੀ ਹੈ। ਅਦਾਲਤ ਨੇ ਇਸ ਗੱਲ ਉੱਤੇ ਜ਼ੋਰ ਦਿੱਤਾ ਹੈ ਕਿ ਹਾਲਾਂਕਿ ਕੋਈ ਵੀ ਹਾਦਸਾ ਸਿੱਧੇ ਤੌਰ ਤੇ ਘੁਟਾਲੇ ਨਾਲ ਨਹੀਂ ਜੁੜਿਆ ਹੋਇਆ ਸੀ, ਪਰ ਸੜਕ ਉੱਤੇ ਗੈਰ ਸਿੱਖਿਅਤ ਵਪਾਰਕ ਡਰਾਈਵਰ ਗੰਭੀਰ ਸੁਰੱਖਿਆ ਜੋਖਮ ਪੈਦਾ ਕਰਦੇ ਨੇ। ਜਸਟਿਸ ਰੋਜ਼ਨ ਨੇ ਕਿਹਾ, ਸਹੀ ਸਿਖਲਾਈ ਦੀ ਘਾਟ ਸੜਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੀ ਹੈ ਤੇ ਵਿਦਿਆਰਥੀਆਂ ਨੂੰ ਘੱਟ ਤਿਆਰ ਛੱਡ ਦਿੰਦੀ ਹੈ। ਕਰਾਊਨ ਨੇ ਗੁਰਪ੍ਰੀਤ ਸਿੰਘ ਦੇ ਲਗਭਗ $1 ਲੱਖ ਦੇ ਤਿੰਨ ਵੋਲਵੋ ਟਰੱਕ ਟਰੈਕਟਰਾਂ ਨੂੰ ਵੀ ਜ਼ਬਤ ਕਰ ਲਿਆ, ਜੋ ਕਿ ਧੋਖਾਧੜੀ ਦੇ ਕੰਮ ਦੇ ਵਿੱਚ ਵਰਤੇ ਗਏ ਸੀ। ਦੋਵੇਂ ਆਦਮੀ ਹੁਣ ਕੈਨੇਡੀਅਨ ਨਾਗਰਿਕ ਨੇ। ਗੁਰਵਿੰਦਰ ਸਿੰਘ, ਜੋ 2002 ਦੇ ਵਿੱਚ ਭਾਰਤ ਤੋਂ ਪ੍ਰਵਾਸ ਕਰਕੇ ਆਇਆ ਸੀ, ਇੱਕ ਟਰੱਕ ਡਰਾਈਵਰ ਦੇ ਵਜੋਂ ਕੰਮ ਕਰਦਾ ਹੈ, ਜਦੋਂ ਕਿ ਗੁਰਪ੍ਰੀਤ ਸਿੰਘ ਇੱਕ ਸਾਬਕਾ ਵਿਦਿਆਰਥੀ ਪ੍ਰਵਾਸੀ ਇੱਕ ਡਿਲੀਵਰੀ ਕਾਰੋਬਾਰ ਚਲਾਉਂਦਾ ਹੈ।
ਅਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਇਹ ਮਾਮਲਾ ਟਰੱਕਿੰਗ ਉਦਯੋਗ ਦੇ ਸਿਖਲਾਈ ਮਿਆਰਾਂ ਬਾਰੇ ਚਿੰਤਾਵਾਂ ਨੂੰ ਮੁੜ ਸੁਰਜੀਤ ਕਰ ਰਿਹਾ ਹੈ, ਜੋ ਪ੍ਰਵਾਸੀ ਡਰਾਈਵਰਾਂ ਦੇ ਨਾਲ ਸੰਬੰਧਿਤ ਕਈ ਹਾਈ ਪ੍ਰੋਫਾਈਲ ਹਾਦਸਿਆਂ ਤੋਂ ਬਾਅਦ ਜਾਂਚ ਦੇ ਘੇਰੇ ਵਿੱਚ ਆਇਆ ਸੀ। ਸਸਕੈਚੁਅਨ ਦੇ ਵਿੱਚ 2018 ਦੇ ਹੰਬੋਲਟ ਬ੍ਰੋਕਸ ਬੱਸ ਦੁਖਾਂਤ ਅਤੇ ਓਨਟਾਰੀਓ ਦੇ ਵਿੱਚ ਹੋਰ ਘਾਤਕ ਟੱਕਰਾਂ ਨੇ ਸਖਤ ਜ਼ਰੂਰਤਾਂ ਨੂੰ ਲਾਗੂ ਕਰਨ ਵੱਲ ਅਗਵਾਈ ਕੀਤੀ। ਜਸਟਿਸ ਰੋਸਰ ਦਾ ਫੈਸਲਾ ਇੱਕ ਚੇਤਾਵਨੀ ਵਜੋਂ ਕੰਮ ਕਰਦਾ ਹੈ ਕਿ ਧੋਖਾਧੜੀ ਵਾਲੀਆਂ ਸਿਖਲਾਈਆਂ ਸਕੀਮਾਂ ਨਾ ਸਿਰਫ ਨਵੇਂ ਆਉਣ ਵਾਲਿਆਂ ਦਾ ਸ਼ੋਸ਼ਣ ਕਰਦੀਆਂ ਨੇ, ਬਲਕਿ ਕੈਨੇਡਾ ਭਰ ਦੇ ਵਿੱਚ ਜਨਤਕ ਵਿਸ਼ਵਾਸ ਅਤੇ ਸੜਕ ਸੁਰੱਖਿਆ ਨੂੰ ਵੀ ਕਮਜ਼ੋਰ ਕਰਦੀਆਂ ਨੇ। ਫੈਡਰਲ ਸਰਕਾਰ ਨੇ ਆਪਣੇ ਨਵੇਂ ਬਜਟ ਦੇ ਵਿੱਚ ਨਵੇਂ ਨੈਸ਼ਨਲ ਐਮਰਜੈਂਸੀ ਅਲਰਟ ਸਿਸਟਮ ਦੇ ਲਈ 55 ਮਿਲੀਅਨ ਡਾਲਰ ਤੋਂ ਵੱਧ ਰਕਮ ਮੁਹੱਈਆ ਕਰਨ ਦਾ ਪ੍ਰਸਤਾਵ ਰੱਖਿਆ ਹੈ, ਜੋ 2020 ਦੇ ਵਿੱਚ ਨੋਵਾ ਸਕੋਸ਼ੀਆ ਵਿੱਚ ਹੋਈ ਸਮੂਹਿਕ ਗੋਲੀਬਾਰੀ ਦੀ ਜਾਂਚ ਕਮੇਟੀ ਦੀ ਸਿਫਾਰਿਸ਼ ਉੱਤੇ ਆਧਾਰਿਤ ਹੈ। ਅਲਰਟ ਰੈਡੀ ਨਾਮ ਦਾ ਨੈਸ਼ਨਲ ਪਬਲਿਕ ਅਲਰਟਿੰਗ ਸਿਸਟਮ ਜਨਤਕ ਸੁਰੱਖਿਆ ਨੂੰ ਖਤਰੇ ਜਾਂ ਕੁਦਰਤੀ ਆਫਤਾਂ ਵਰਗੀਆਂ ਐਮਰਜੈਂਸੀ ਸਥਿਤੀਆਂ ਬਾਰੇ ਕੈਨੇਡੀਅਨਸ ਨੂੰ ਫੋਨ, ਟੈਲੀਵਿਜ਼ਨ ਅਤੇ ਰੇਡੀਓ ਰਾਹੀਂ ਤੁਰੰਤ ਚੇਤਾਵਨੀ ਦੇਣ ਦੇ ਲਈ ਵਰਤਿਆ ਜਾਵੇਗਾ। ਦੱਸ ਦਈਏ, ਪ੍ਰੋਗਰਾਮ ਫੈਡਰਲ, ਸੂਬਾਈ, ਖੇਤਰੀ ਸਰਕਾਰਾਂ ਅਤੇ ਉਦਯੋਗਿਕ ਸਾਥੀਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਮਾਸ ਕੈਜ਼ੁਅਲਿਟੀ ਕਮਿਸ਼ਨ, ਜਿਸ ਨੇ ਅਪ੍ਰੈਲ 2020 ਦੇ ਵਿੱਚ ਨੋਵਾ ਸਕੋਸ਼ੀਆ ਦੇ ਵਿੱਚ ਹੋਈ ਉਸ ਸਮੂਹਿਕ ਗੋਲੀਬਾਰੀ ਦੀ ਜਾਂਚ ਕੀਤੀ ਸੀ, ਜਿਹਦੇ ਵਿੱਚ 22 ਲੋਕਾਂ ਦੀ ਮੌਤ ਹੋਈ ਸੀ, ਉਸਨੇ ਅਲਰਟ ਰੈਡੀ ਸਿਸਟਮ ਦੀ ਸਮੀਖਿਆ ਅਤੇ ਸੁਧਾਰ ਦੇ ਲਈ ਸਿਫਾਰਿਸ਼ ਕੀਤੀ ਸੀ। ਉਸ ਵੇਲੇ ਆਰਸੀਐਮਪੀ ਦੀ ਇਸ ਗੱਲ ਲਈ ਕਾਫੀ ਆਲੋਚਨਾ ਹੋਈ ਸੀ ਕਿ ਉਹਨਾਂ ਨੇ ਹਮਲੇ ਦੌਰਾਨ ਅਲਰਟ ਸਿਸਟਮ ਦੀ ਵਰਤੋਂ ਨਹੀਂ ਕੀਤੀ। ਉਸ ਸਮੇਂ ਨੋਵਾ ਸਕੋਸ਼ੀਆ ਦੀਆਂ ਪੁਲਿਸ ਏਜੰਸੀਆਂ ਨੂੰ ਸੂਬਾਈ ਐਮਰਜੈਂਸੀ ਮੈਨੇਜਮੈਂਟ ਦਫ਼ਤਰ ਰਾਹੀਂ ਅਲਰਟ ਭੇਜਣ ਦੇ ਲਈ ਬੇਨਤੀ ਕਰਨੀ ਪਈ ਸੀ। ਇਸ ਦੀ ਬਜਾਏ ਆਰਸੀਐਮਪੀ ਨੇ ਸਿਰਫ ਟਵਿੱਟਰ ਰਾਹੀਂ ਜਾਣਕਾਰੀ ਜਾਰੀ ਕੀਤੀ ਸੀ, ਜਿਹਦੇ ਨਾਲ ਕਈ ਪੀੜਤ ਪਰਿਵਾਰਾਂ ਨੇ ਇਹ ਕਹਿੰਦੇ ਹੋਏ ਕਿ ਗੁੱਸਾ ਜਤਾਇਆ ਸੀ, ਇੱਕ ਸਰਕਾਰੀ ਅਲਰਟ ਜਾਨਾਂ ਬਚਾ ਸਕਦਾ ਸੀਗਾ। ਜਨਤਕ ਜਾਂਚ ਦੌਰਾਨ ਇੱਕ ਮਾਹਰ ਨੇ ਇਸ ਗੱਲ ਉੱਤੇ ਵੀ ਚਿੰਤਾ ਜਤਾਈ ਸੀ ਕਿ ਮੌਜੂਦਾ ਅਲਰਟ ਸਿਸਟਮ ਇੱਕ ਨਿੱਜੀ ਕੰਪਨੀ ਦੇ ਕੰਟਰੋਲ ਹੇਠ ਹੈ। ਇਸ ਵੇਲੇ ਓਨਟਾਰੀਓ ਆਧਾਰਿਤ ਕੰਪਨੀ ਪੈਲਮੋਰੈਕਸ ਇਸ ਸਿਸਟਮ ਦੀ ਮਾਲਕ ਹੈ ਅਤੇ ਇਸ ਨੂੰ ਫੈਡਰਲ ਸਰਕਾਰ ਦੀ ਤਰਫੋਂ ਚਲਾਉਂਦੀ ਹੈ। ਬਜਟ ਦੇ ਤਹਿਤ ਸਰਕਾਰ ਨੇ 2026-27 ਤੋਂ ਸ਼ੁਰੂ ਹੋਣ ਵਾਲੇ 4 ਸਾਲਾਂ ਦੇ ਲਈ ਪਬਲਿਕ ਸੇਫਟੀ ਕੈਨੇਡਾ ਨੂੰ 55.4 ਮਿਲੀਅਨ ਡਾਲਰ ਦੇਣ ਦਾ ਪ੍ਰਸਤਾਵ ਰੱਖਿਆ ਹੈ, ਤਾਂ ਜੋ ਇੱਕ ਨਵੇਂ ਅਲਰਟ ਮਾਡਲ ਵਿਕਸਿਤ ਕੀਤਾ ਜਾ ਸਕੇ। ਇਸ ਤੋਂ ਬਾਅਦ 13.4 ਮਿਲੀਅਨ ਡਾਲਰ ਦੀ ਸਾਲਾਨਾ ਰਕਮ ਵੀ ਜਾਰੀ ਰਹੇਗੀ। Canadian Radio Television and Telecommunication Commission, ਜੋ ਕੈਨੇਡਾ ਦੇ ਸੰਚਾਰ ਖੇਤਰ ਦੀ ਨਿਗਰਾਨੀ ਕਰਦਾ ਹੈ, ਉਸਨੇ ਅਲਰਟ ਸਿਸਟਮ ਨੂੰ ਕਿਵੇਂ ਬਿਹਤਰ ਬਣਾਇਆ ਜਾਵੇ, ਇਸ ਬਾਰੇ ਜਨਤਕ ਫੀਡਬੈਕ ਮੰਗਿਆ ਹੈ। ਦੱਸ ਦਈਏ, ਸੀਆਰਟੀਸੀ ਦਾ ਕਹਿਣਾ ਹੈ ਕਿ ਉਹਨਾਂ ਦਾ ਉਦੇਸ਼ ਅਲਰਟ ਦੀ ਪਹੁੰਚਯੋਗਤਾ ਵਧਾਉਣਾ ਹੈ, ਫ੍ਰੈਂਚ ਅਤੇ ਅੰਗਰੇਜ਼ੀ ਤੋਂ ਇਲਾਵਾ ਹੋਰ ਭਾਸ਼ਾਵਾਂ ਦੇ ਵਿੱਚ ਅਲਰਟ ਜਾਰੀ ਕਰਨ ਬਾਰੇ ਵਿਚਾਰ ਕਰਨਾ ਅਤੇ ਯਕੀਨੀ ਬਣਾਉਣਾ ਹੈ ਕਿ ਇਹ ਸਿਸਟਮ ਸਾਰੇ ਦੇਸ਼ ਦੇ ਵਿੱਚ ਹਰ ਥਾਂ ਉਪਲਬਧ ਹੋਵੇ।
Canada ਦੇ ਵਿੱਚ ਜਬਰੀ ਵਸੂਲੀ ਦੇ ਯਤਨਾਂ ਤਹਿਤ ਭਾਰਤੀ ਕਾਰੋਬਾਰੀਆਂ ਦੇ ਘਰ ਫੂਕਣ ਦੇ ਹੁਕਮ ਦੇਣ ਵਾਲੇ ਗੁਰਕਰਨ ਸਿੰਘ ਨੂੰ 7 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। 20 ਸਾਲ ਦੇ ਗੁਰਕਰਨ ਸਿੰਘ ਦੇ ਬੀਤੇ ਸ਼ੁੱਕਰਵਾਰ ਜਬਰੀ ਵਸੂਲੀ, ਅਗਜ਼ਨੀ ਅਤੇ ਮਨੀ ਲਾਂਡਰਿੰਗ ਦੇ ਦੋਸ਼ ਕਬੂਲ ਕਰ ਲਏ ਨੇ ਤੇ ਪ੍ਰੋਜੈਕਟ ਗੈਸ ਲਾਈਟ ਅਧੀਨ ਕਿਸੇ ਵੀ ਦੋਸ਼ੀ ਨੂੰ ਸੁਣਾਈ ਗਈ ਇਹ ਸਭ ਤੋਂ ਲੰਬੀ ਸਜ਼ਾ ਦੱਸੀ ਜਾ ਰਹੀ ਹੈ, ਜਿਸ ਦਾ ਐਲਾਨ ਸਰਕਾਰੀ ਵਕੀਲ ਅਤੇ ਬਚਾਅ ਪੱਖ ਦੇ ਵਕੀਲ ਦੇ ਵੱਲੋਂ ਸਜ਼ਾ ਦੀ ਮਿਆਦ ਬਾਰੇ ਸਾਂਝੇ ਤੌਰ ਉੱਤੇ ਦਾਖਲ ਦਸਤਾਵੇਜ਼ ਉੱਤੇ ਗੌਰ ਕਰਨ ਦੇ ਮਗਰੋਂ ਕੀਤਾ ਗਿਆ। ਐਡਮਿੰਟਨ ਵਿਖੇ ਵਾਪਰੀਆਂ ਵਾਰਦਾਤਾਂ ਬਾਰੇ ਸ਼ਹਿਰ ਦੇ ਪੁਲਿਸ ਮੁਖੀ ਡੈਵਿਨ ਲਾਫੋਰਸ ਨੇ ਦੱਸਿਆ ਕਿ ਅਗਜ਼ਨੀ ਅਤੇ ਹਿੰਸਾ ਦੇ ਹੋਰਨਾਂ ਢੰਗ ਤਰੀਕਿਆਂ ਦੀ ਵਰਤੋਂ ਕਰਦਿਆਂ ਸਾਊਥ ਏਸ਼ੀਅਨ ਕਾਰੋਬਾਰੀਆਂ ਤੋਂ ਮੋਟੀ ਰਕਮ ਮੰਗੀ ਗਈ। ਐਡਮਿੰਟਨ ਪੁਲਿਸ ਨੇ ਇਨ੍ਹਾਂ ਵਾਰਦਾਤਾਂ ਦੀ ਪੜਤਾਲ ਵਾਸਤੇ ਕੈਲਗਰੀ ਪੁਲਿਸ ਅਤੇ ਅਲਬਰਟਾ ਲਾਅ ਐਨਫੋਰਸਮੈਂਟ ਰਿਸਪਾਂਸ ਟੀਮਾਂ ਦੀ ਮਦਦ ਲਈ। ਇਸ ਮਾਮਲੇ ਲਈ ਦਿਵਨੂਰ ਸਿੰਘ ਨੂੰ 4.5 ਸਾਲ ਕੈਦ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ। ਦਿਵਨੂਰ ਤੋਂ ਇਲਾਵਾ ਮਾਨਵ ਹੀਰ, ਪਰਮਿੰਦਰ ਸਿੰਘ ਅਤੇ 17 ਸਾਲ ਦੇ ਇੱਕ ਅੱਲ੍ਹੜ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿਰੁੱਧ ਲੱਗੇ ਦੋਸ਼ ਸਾਬਤ ਨਹੀਂ ਕੀਤੇ ਗਏ। ਦੂਜੇ ਪਾਸੇ ਕਮਿਊਨਿਟੀ ਤੱਕ ਪਹੁੰਚ ਸਥਾਪਿਤ ਕਰਦਿਆਂ ਵੱਧ ਤੋਂ ਵੱਧ ਜਾਣਕਾਰੀ ਇਕੱਤਰ ਕਰਨ ਦੇ ਯਤਨ ਜਾਰੀ ਰਹੇ। ਇੱਥੇ ਦੱਸਣਾ ਬਣਦਾ ਹੈ ਕਿ ਪ੍ਰੋਜੈਕਟ ਗੈਸ ਲਾਈਟ ਦੌਰਾਨ ਸਾਹਮਣੇ ਆਈਆਂ ਵਾਰਦਾਤਾਂ ਜਾਂ ਫਿਰ ਮੁੱਖ ਸਾਜ਼ਿਸ਼ ਘਾੜਾ ਮਨਿੰਦਰ ਧਾਲੀਵਾਲ ਨੂੰ ਮੰਨਿਆ ਜਾ ਰਿਹਾ ਹੈ ਅਤੇ ਹੋਰ ਇਸ ਵੇਲੇ ਸੰਯੁਕਤ ਅਰਬ ਅਮੀਰਾਤ ਦੀ ਜੇਲ੍ਹ ਦੇ ਵਿੱਚ ਨੇ।
Fire Chief for Edmonton Fire and Rescue Services. And as the Deputy Chief mentioned, we've had a number of concerning fires in the last couple of months. In total, 8 since September. And we acknowledge the impact of these fires is wide-reaching. It hurts the families expecting these homes, the businesses building them, and the residents living nearby. We see the damage and we hear the worry. But let me be very clear, we're all treating this with the absolute highest priority. The dangers these fires pose to residents and our fire crews is unacceptable. I can assure you we're dedicating every resource necessary to these investigations. We're working shoulder to shoulder with our colleagues and partners in Edmonton Police Services in order to track down and stop this activity. Know that your city's services are strong and coordinated. This is now a time for partnership. We need to tap into the strength and spirit of this city. The most powerful resource we have is the vigilance of Edmontonians, looking out for each other. If you see something suspicious, report it immediately. Trust your instincts. Let us be the judge. That simple call is the most important action you can take to keep your community safe and crews. We'll continue to be out there every hour, every day, ready to respond.
We're here for you and we're counting on you to be looking out for one another. Thank you.
Federal public service ਦੇ ਮੁਖੀ ਦਾ ਕਹਿਣਾ ਹੈ ਕਿ ਬਜਟ ਵਿੱਚ ਘੱਟ ਖਰਚ ਕਰਨ ਅਤੇ ਵਧੇਰੇ ਨਿਵੇਸ਼ ਕਰਨ ਦੀ ਵਚਨਬੱਧਤਾ ਦੇ ਨਤੀਜੇ ਵਜੋਂ 40,000 ਨੌਕਰੀਆਂ ਦਾ ਨੁਕਸਾਨ ਹੋਵੇਗਾ, ਕਿਉਂਕਿ ਪ੍ਰੋਗਰਾਮਾਂ ਨੂੰ ਘਟਾ ਦਿੱਤਾ ਜਾਵੇਗਾ ਜਾਂ ਖਤਮ ਕਰ ਦਿੱਤਾ ਜਾਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦੇ ਵੱਲੋਂ ਆਪਣਾ ਪਹਿਲਾ ਬਜਟ ਪੇਸ਼ ਕਰਨ ਤੋਂ ਇੱਕ ਦਿਨ ਬਾਅਦ ਪ੍ਰੀਵੀ ਕੌਂਸਲ ਦੇ ਕਲਰਕ ਮਾਈਕਲ ਸਾਬੀਆ ਨੇ ਸੰਘੀ ਕਰਮਚਾਰੀਆਂ ਨੂੰ ਭੇਜੇ ਗਏ ਇੱਕ ਮੈਮੋ ਦੇ ਵਿੱਚ ਇਹ ਬਿਆਨ ਦਿੱਤਾ ਹੈ। ਮੈਮੋ ਦੇ ਵਿੱਚ ਕਿਹਾ ਗਿਆ ਹੈ ਕਿ ਸਰਕਾਰ ਦਾ 5 ਸਾਲਾਂ ਦੇ ਵਿੱਚ 60 ਬਿਲੀਅਨ ਡਾਲਰ ਦੀ ਕਟੌਤੀ ਕਰਨ ਦਾ ਵਾਅਦਾ ਇੱਕ ਵੱਡਾ ਅੰਕੜਾ ਹੈ ਅਤੇ ਇਸ ਲਈ ਕੁਰਬਾਨੀਆਂ ਦੇ ਨਾਲ ਆਉਣਾ ਪਵੇਗਾ। ਉਹਨਾਂ ਕਿਹਾ ਕਿ ਉਸ ਗਿਣਤੀ ਦੇ ਅਸਲ ਨਤੀਜੇ ਉਹਨਾਂ ਲੋਕਾਂ ਦੇ ਲਈ ਨੇ ਜੋ ਆਪਣੇ ਦੇਸ਼ ਦੀ ਸੇਵਾ ਕਰਦੇ ਨੇ ਅਤੇ ਉਹਨਾਂ ਦੇ ਪਰਿਵਾਰਾਂ ਲਈ। ਮੈਂ ਉਹਨਾਂ ਨਤੀਜਿਆਂ ਨੂੰ ਘਟਾਉਣ ਦੀ ਕੋਸ਼ਿਸ਼ ਨਹੀਂ ਕਰਾਂਗਾ। ਸਾਬੀਆ ਨੇ ਸਮਝਾਇਆ ਕਿ ਕਾਰਨੀ ਸਰਕਾਰ ਦੇ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਕੁਝ ਪ੍ਰੋਗਰਾਮਾਂ ਨੂੰ ਘਟਾ ਦਿੱਤਾ ਜਾਵੇਗਾ ਜਾਂ ਦਾਇਰੇ ਦੇ ਵਿੱਚ ਸੀਮਤ ਕਰ ਦਿੱਤਾ ਜਾਵੇਗਾ ਅਤੇ ਬਾਕੀਆਂ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਜਾਵੇਗਾ ਅਤੇ ਕੁੱਲ ਮਿਲਾ ਕੇ ਜਨਤਕ ਸੇਵਾਵਾਂ ਨੂੰ ਲਗਭਗ 40,000 ਘੱਟ ਲੋਕਾਂ ਦੀ ਲੋੜ ਪਵੇਗੀ, ਜਿਹਦੇ ਵਿੱਚ ਕੁਝ ਕਟੌਤੀਆਂ ਵੀ ਸ਼ਾਮਲ ਨੇ ਜੋ ਪਹਿਲਾਂ ਹੀ ਚੱਲ ਰਹੀਆਂ ਨੇ। ਇਹ ਨੌਕਰੀਆਂ ਦੇ ਵਿੱਚ ਕਟੌਤੀ ਤਾਂ ਹੀ ਹੋਵੇਗੀ ਜੇਕਰ ਸੰਘੀ ਬਜਟ ਇਸ ਮਹੀਨੇ ਦੇ ਅੰਤ ਵਿੱਚ ਸੰਸਦ ਪਾਸ ਹੋ ਜਾਂਦਾ ਹੈ। ਕਲਰਕ ਨੇ ਕਿਹਾ ਕਿ ਇੱਕ ਵਾਰ ਕਟੌਤੀ ਸ਼ੁਰੂ ਹੋਣ ਤੋਂ ਬਾਅਦ ਅਨਿਸ਼ਚਿਤਤਾ ਨੂੰ ਲੰਬਾ ਹੋਣ ਤੋਂ ਰੋਕਣ ਦੇ ਲਈ ਜਲਦੀ ਫੈਸਲੇ ਲਏ ਜਾਣਗੇ ਅਤੇ ਛਾਂਟੀ ਅਤੇ ਜਲਦੀ ਸੇਵਾ ਮੁਕਤੀ ਤੋਂ ਪ੍ਰਭਾਵਿਤ ਲੋਕਾਂ ਦਾ ਸਮਰਥਨ ਵੀ ਕੀਤਾ ਜਾਵੇਗਾ।
We need all hands on deck to defend our country from Trump's trade war, and that includes Canada's public servants. Canada has some of the best in the world. Many of you live in Carleton. You're well educated, you work hard, and now more than ever, your country needs you. But Pierre, much like Donald Trump, shows utter disdain for public servants. He's promising Trump-style cuts to the public sector, which would lead to 100,000 jobs lost. These cuts will put Carleton residents, his own constituents, out of work at a time when we need them most. We can win this election and stop Poilievre from gutting the public service. Go vote on Monday for Mark Carney's Liberals.
Canada news bulletin ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।